ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਹਾਡਾ ਨਾਂ ਕੀ ਆ?
ਪਰਜਿੰਦਰ ਸਿੰਘ।
ਅੱਛਾ ਪ੍ਰਜਿੰਦਰ ਜੀ, ਆਪਣੇ ਇਹ ਜਿਹੜਾ ਪਕੌੜਿਆਂ ਦਾ ਲੰਗਰ ਲੱਗ ਰਿਹਾ, ਕਿਹਨਾਂ ਵੱਲੋਂ ਲਗਾਇਆ ਜਾ ਰਿਹਾ ਆ?
ਇਹ ਸਰਦਾਰ ਮੋਹਨ ਸਿੰਘ ਵੱਲੋਂ।
ਮੋਹਨ ਸਿੰਘ।
ਹਾਂਜੀ।
ਹਨਾ, ਇਹਨਾਂ ਦੇ ਮੇਰੇ ਬਜ਼ੁਰਗਾਂ ਦਾ ਨਾਂ ਕੀ ਹੁੰਦਾ ਸੀ ਆਪਣੇ? ਕਰਮੀ ਕਿ ਕੀ?
ਉਹਨਾਂ ਦਾ ਜੀ ਬਜ਼ੁਰਗ ਬੰਦਾ ਉੱਤਮ ਸਿੰਘ ਸੀ।
ਹਾਂ, ਉੱਤਮ ਸਿੰਘ। ਅੱਛਾ, ਅੱਛਾ, ਅੱਛਾ। ਇਹ ਉਹਨਾਂ ਵੱਲੋਂ ਕਿੱਥੇ ਰਹਿੰਦੇ ਆ ਆਪਣੇ ਮੋਹਨ ਸਿੰਘ ਜੀ ਹੁਣ?
ਉਹ ਕੈਨੇਡਾ।
ਕੈਨੇਡਾ ਰਹਿੰਦੇ ਆ। ਅੱਛਾ, ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਆਪਣੇ ਤੁਹਾਡਾ ਕੀ ਨਾਂ ਆ?
ਬਲਬੀਰ ਕੌਰ।
ਬਲਬੀਰ ਕੌਰ।
ਹਾਂਜੀ।
ਤੁਸੀਂ ਮੈਨੂੰ ਲੱਗਦਾ NRI ਆ।
ਹਾਂਜੀ।
ਇਹ ਕਿਹੜੀ ਜਗ੍ਹਾ ਰਹਿੰਦੇ ਆ ਤੁਸੀਂ?
ਅਸੀਂ ਕੈਨੇਡਾ ਵਿੱਚ।
ਕੈਨੇਡਾ 'ਚ ਰਹਿੰਦੇ ਆ।
ਹਾਂਜੀ।
ਇਹ ਜਿਹੜਾ ਜੂਸ ਦਾ ਆ, ਉਹ ਤੁਹਾਡੇ ਪਰਿਵਾਰ ਵੱਲੋਂ?
ਹਾਂਜੀ, ਹਾਂਜੀ, ਸਾਡੇ ਪਰਿਵਾਰ ਵੱਲੋਂ।
ਤੁਹਾਡੇ ਪਰਿਵਾਰ ਵੱਲੋਂ। ਕੀ ਨਾਂ ਆ? ਗੁਰਪਾਲ ਸਿੰਘ?
ਗੁਰਪਾਲ ਸਿੰਘ।
ਗੁਰਪਾਲ ਸਿੰਘ, ਹੈ ਨਾ?
ਗੁਰਜਿੰਦਰ ਸਿੰਘ, ਅਮਨਦੀਪ ਸਿੰਘ।
ਅੱਛਾ, ਇਹ ਸਾਰੀ ਫੈਮਿਲੀ ਬਾਹਰੋਂ ਆਈ ਆ?
ਹਾਂਜੀ, ਸਾਰੇ ਬਾਹਰੋਂ ਆਈ ਆ, ਹਾਂਜੀ।
ਪਰ ਮੈਨੂੰ ਇੱਕ ਗੱਲ ਦੱਸੋ।
ਹਾਂਜੀ।
ਮੈਂ ਹੁਣ ਤੁਹਾਡਾ ਨਾ ਉੱਥੇ ਕਰਕੇ ਆਇਆ, ਲਾਈਵ ਦੇ ਉੱਪਰ ਕੀਤਾ।
ਹਾਂਜੀ, ਹਾਂਜੀ।
ਕਈ ਲੋਕਾਂ ਦਾ ਵਹਿਮ ਸੀ ਨਾ ਵੀ ਜਿਹੜੇ ਜੂਸ ਬਣਾਉਂਦੇ ਆ, ਉਹ ਬਣਾਉਂਦੇ, ਕੈਮੀਕਲ ਪਾ ਦਿੰਦੇ ਆ, ਉਹ ਘੋਲਦੇ, ਪਰ ਤੁਸੀਂ ਤੇ ਪਿਓਰ ਪਿਓਰ ਜੂਸ ਪਿਲਾ ਰਹੇ ਹੈਗੇ ਆ।
ਹਾਂਜੀ, ਪਿਓਰ।
ਸੋ ਦੇਖੋ, ਮਾਲਕ ਜਿਹੜੇ ਆ ਤੁਹਾਡੀ ਇਸੇ ਤਰ੍ਹਾਂ ਤਰੱਕੀਆਂ ਕਰੇ।
ਬਾਬੇ ਦਾ ਹੀ ਆ ਸਭ ਕੁਛ। ਹਾਂਜੀ।
ਇਸੇ ਤਰ੍ਹਾਂ ਲੰਗਰ ਲਗਾਉਂਦੇ ਰਹੇ, ਲੋਕਾਂ ਦੇ ਕੰਮ ਆਉਂਦੇ ਰਹੋ। ਸੋ ਸਭ ਕੁਝ ਜੀ ਉਹਨਾਂ ਦਾ, ਉਹ ਸੇਵਾ ਵੀ ਕਿਸੇ ਕਿਸੇ ਨੂੰ ਮਿਲਦੀ ਹੈਗੀ ਆ।
ਬਾਬਾ ਜੀ ਤੇ ਸੇਵਾ ਲੈਂਦਾ ਰਹੇ। ਬਸ ਬਾਬਾ ਜੀ ਤੇ।
ਸੋ ਠੀਕ ਆ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰ ਸਾਲ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਹੈਗਾ ਆ, ਇੱਥੇ ਚਾਹ ਪਕੌੜਿਆਂ ਦਾ ਲੰਗਰ ਜਿਹੜਾ ਕਿ ਉਹ ਹਰ ਸਾਲ ਜਿਹੜਾ ਆ ਵਰਤਾਇਆ ਜਾਂਦਾ ਆ ਹਰ ਸਾਲ, ਔਰ ਸਾਹਮਣੇ ਜਿਹੜਾ ਜੂਸ ਦਾ ਜਿਹੜਾ ਆ ਅਤੁੱਟ ਲੰਗਰ ਵਰਤਾਇਆ ਜਾਂਦਾ ਹੈਗਾ ਆ। ਔਰ ਅਸੀਂ ਕੋਸ਼ਿਸ਼ ਕੀਤੀ ਆ ਕਿ ਤੁਹਾਨੂੰ ਅੰਮ੍ਰਿਤ ਵੇਲੇ ਦਾ ਵੀ ਸਾਰਾ ਹੁਕਮਨਾਮਾ ਜੋ ਸੀ ਉਹ ਵੀ ਤੁਹਾਨੂੰ ਅਸੀਂ ਸੁਣਾਇਆ। ਔਰ ਸੰਗਤਾਂ ਜਿਹੜੀਆਂ ਆ ਉਹ ਸਵੇਰ ਤੋਂ ਸੇਵਾਦਾਰ ਜਿਹੜੇ ਹੈਗੇ ਆ ਉਹ ਲੱਗੇ ਹੋਏ ਨੇ, ਸੇਵਾ ਨਿਭਾ ਰਹੇ ਨੇ। ਪੜਾਅ ਦੂਜਾ, ਬੱਸ ਅੱਡਾ ਗਰਚਾ, ਗੁਰਪਾਲ ਸਿੰਘ ਤੇ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਆ ਹਰ ਸਾਲ ਜਿਹੜਾ ਇੱਥੇ ਅਤੁੱਟ ਲੰਗਰ ਵਰਤਾਇਆ ਜਾਂਦਾ ਆ, ਗੁਰਪਾਲ ਸਿੰਘ ਗਰਚਾ। ਔਰ ਜੂਸ ਦਾ ਜਿਹੜਾ ਲੰਗਰ ਹੈਗਾ ਉਹ ਉਹਨਾਂ ਵੱਲੋਂ ਇੱਥੇ ਜਿਹੜਾ ਉਹ ਲਗਾਇਆ ਜਾ ਰਿਹਾ ਆ। ਔਰ ਇੱਥੇ ਜਿਹੜਾ ਆ ਚਾਹ ਔਰ ਪਕੌੜਿਆਂ ਦਾ ਲੰਗਰ, ਉੱਧਰ ਜੂਸ ਦਾ ਹੁੰਦਾ ਆ, ਇੱਥੇ ਚਾਹ ਪਕੌੜਿਆਂ ਦਾ ਜਿਹੜਾ ਲੰਗਰ ਹੈਗਾ ਆ ਮੋਹਨ ਸਿੰਘ ਗਰਚਾ ਉਹਨਾਂ ਦੇ ਪਰਿਵਾਰ ਵੱਲੋਂ ਲਗਾਇਆ ਜਾਂਦਾ ਆ। ਤੇ ਬਾਕੀ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਜਿਹੜੇ ਆ ਉਹ ਕਰਦੇ ਨੇ। ਚਾਹ ਪਕੌੜਿਆਂ ਦਾ ਲੰਗਰ ਇਹਨਾਂ ਵੱਲੋਂ ਲਗਾਇਆ ਜਾਂਦਾ ਹੈ। ਦੂਜੇ ਪੜਾਅ ਦੇ ਉੱਪਰ ਪਹੁੰਚ ਚੁੱਕੇ ਨੇ। ਔਰ ਪੜਾਅ ਨੰਬਰ 2, ਬੱਸ ਅੱਡਾ ਗਰਚਾ। ਔਰ ਇਹ ਪੜਾਅ ਜਿਹੜਾ ਆ, ਦੂਸਰਾ ਪੜਾਅ ਆ, ਦੂਜੇ ਨੰਬਰ ਤੇ ਪੜਾਅ ਆ ਇਹ।
ਔਰ ਪੈਕਟ ਜਿਹੜੇ ਆ ਉਹ ਬੰਦ ਪੈਕ ਕੀਤੇ ਹੋਏ ਨੇ, ਤਾਂ ਜੋ ਇਹ ਵੀ ਸਮੱਸਿਆ ਨਾ ਆਵੇ ਕਿ ਹੱਥਾਂ ਦੇ ਵਿੱਚ ਜਿਹੜੇ ਆ ਅਖਬਾਰਾਂ ਵਿੱਚ ਲਪੇਟ ਕੇ ਲੈ ਕੇ ਜਾਏ ਜਾਣ। ਔਰ ਇਸ ਮੌਕੇ ਤੇ ਵਿਦੇਸ਼ ਤੋਂ NRI ਵੀ ਕਾਫੀ ਆਉਂਦੇ ਨੇ। ਔਰ NRI ਵੀ ਇਸ ਮੌਕੇ ਤੇ ਵਿਸ਼ੇਸ਼ ਆਉਂਦੇ ਨੇ। ਚਲੋ ਖੈਰ, ਸਾਡੀ ਕੋਸ਼ਿਸ਼ ਹੈਗੀ ਹੈ ਕਿ ਅਸੀਂ ਤੁਹਾਨੂੰ ਇਸ ਪੜਾਅ ਦੀਆਂ ਹਰ ਇੱਕ ਤਸਵੀਰ ਸਾਂਝੀ ਕਰੀਏ।
ਮੈਂ ਕਿਹਾ ਦੇਖ ਲੈਂਦਾ।
ਇਹ ਤੁਸੀਂ ਪੜਾਅ ਨੰਬਰ 2 ਦੀਆਂ ਤਸਵੀਰਾਂ ਦੇਖ ਰਹੇ ਹੋ। ਔਰ ਇੱਥੇ ਜੂਸ, ਇੱਕ ਪਾਸੇ ਜੂਸ ਦਾ ਲੰਗਰ ਲਗਾਇਆ ਜਾਂਦਾ ਔਰ ਦੂਸਰੇ ਪਾਸੇ ਜਿਹੜਾ ਹੈਗਾ ਚਾਹ ਪਕੌੜਿਆਂ ਦਾ ਲੰਗਰ ਲਗਾਇਆ ਜਾਂਦਾ ਹੈ। ਸਾਡੀ ਕੋਸ਼ਿਸ਼ ਹੈਗੀ ਕਿ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ ਉਹ ਆਪਣੇ ਇਸ ਚੈਨਲ ਦੇ ਉੱਪਰ ਦਿਖਾਈਏ। ਔਰ ਵਿਦੇਸ਼ਾਂ ਤੋਂ NRI ਵੀ ਇਸ ਮੌਕੇ ਤੇ ਜ਼ਰੂਰ ਆਉਂਦੇ ਨੇ। ਕਹਿੰਦੇ ਨੇ ਮੇਲਾ ਬੇਲੀਆਂ ਦਾ, ਵਾਕਿਆ ਹੀ ਜੋ ਇੱਥੇ ਆ ਕੇ ਜੋ ਵਿਦੇਸ਼ਾਂ ਤੋਂ ਆਉਂਦੇ ਨੇ ਜਾਂ ਇੱਥੇ ਦੇ ਨੇ, ਇੱਕ ਦੂਜੇ ਨਾਲ ਮੇਲ ਮਿਲਾਪ ਵੀ ਹੋ ਜਾਂਦਾ ਹੈ। ਹੁਣ ਮੂੰਹ ਦਾ ਉਧਰ ਨੂੰ ਕਰ।
ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਹਰ ਵੀਡੀਓ ਜਿਹੜੀ ਉਹ ਦਿਖਾਈਏ। ਔਰ ਪੜਾਅ ਨੰਬਰ ਦੂਜੇ ਦੇ ਉੱਪਰ ਨਗਰ ਕੀਰਤਨ ਪਹੁੰਚ ਚੁੱਕਾ ਹੈ।
ਯੋਧਿਆਂ ਦੀ ਅੱਗ ਡੁੱਲ ਡੁੱਲ ਹੋਵੇ, ਯੋਧਿਆਂ ਦੀ ਅੱਗ ਡੁੱਲ ਡੁੱਲ ਹੋਵੇ, ਧਰਤੀ ਦਾ ਜਹਾਨ।
ਉਹ ਨਗਰ ਕੀਰਤਨ ਪੜਾਅ ਨੰਬਰ 2 ਤੇ ਪਹੁੰਚ ਚੁੱਕਾ ਆ। ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਇੱਕ ਇੱਕ ਪਲ ਜਿਹੜਾ ਨਗਰ ਕੀਰਤਨ ਦਾ ਹੈਗਾ, ਉਹ ਸਾਰੇ ਦਾ ਸਾਰਾ ਦਿਖਾਇਆ ਜਾਵੇ। ਪਰ ਕਈ ਵਾਰ ਕੋਈ ਬਾਅਦ ਵਿੱਚ ਆਉਂਦੇ ਨੇ ਤੇ ਉਹ ਤੇ ਅਸੀਂ ਨਹੀਂ ਦਿਖਾ ਸਕਦੇ ਹੈਗੇ, ਕਿਉਂਕਿ ਟਾਈਮ ਸੀਮਿਤ ਹੁੰਦਾ। ਔਰ ਬੱਚੇ ਤੁਸੀਂ ਦੇਖ ਪਾ ਰਹੇ ਹੋ, ਕਾਫੀ ਖੁਸ਼ ਨੇ। ਹੱਸ ਕੇ ਦਿਖਾਓ ਬੇ। ਹੈਲੋ।
ਸਹੀ ਹੱਸ ਪਏ।
ਵਾਕਿਆ ਹੀ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਬੱਚਿਆਂ ਦੀਆਂ ਜਿਹੜੀਆਂ ਵੀਡੀਓ ਆ, ਉਹ ਬੜੇ ਖੁਸ਼ ਹੁੰਦੇ ਆ ਜਦੋਂ ਆਪਣੀ ਤਸਵੀਰ ਦੇਖਦੇ ਆ। ਉਹਨਾਂ ਨੂੰ ਵੀ ਅੱਜ ਕੱਲ੍ਹ ਸਾਡੇ ਨਾਲੋਂ ਵੱਧ ਪਤਾ ਆ ਕਿ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਆ। ਸਾਡੀ ਕੋਸ਼ਿਸ਼ ਹੈਗੀ ਕਿ ਤੁਹਾਨੂੰ ਇੱਕ ਇੱਕ ਤਸਵੀਰ, ਇੱਕ ਇੱਕ ਪਲ ਜਿਹੜਾ ਆ, ਉਹ ਤੁਹਾਨੂੰ ਦਿਖਾਇਆ ਜਾਵੇ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਜਦੋਂ ਤੱਕ ਇਹ ਦੂਸਰੇ ਪੜਾਅ ਦੇ ਉੱਪਰ ਮਤਲਬ ਜਾਏਗਾ ਨਗਰ ਕੀਰਤਨ, ਉਸ ਤੋਂ ਪਹਿਲਾਂ ਹੀ ਇਸ ਦੀ ਵੀਡੀਓ ਜਿਹੜੀ ਹੈਗੀ ਆ, ਉੱਥੇ ਪੜਾਅ ਤੋਂ ਪਹਿਲਾਂ ਹੀ ਇਹ ਡਾਊਨਲੋਡ ਕਰ ਦਿੱਤੀ ਜਾਏਗੀ। ਕਹਿਣ ਦਾ ਮਤਲਬ ਇਹ ਨਹੀਂ ਹੈ ਵੀ 7-7 ਘੰਟੇ ਦਾ ਲਾਈਵ ਤੁਹਾਨੂੰ ਦਿਖਾਉਣਾ ਤੇ ਟਾਈਮ ਹੀ ਨਹੀਂ ਹੁੰਦਾ ਹੈਗਾ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ 12-14 ਮਿੰਟ ਦੇ ਵਿੱਚ ਪੂਰੇ ਦਾ ਪੂਰਾ ਵੀਡੀਓ ਦਿਖਾ ਦਈਏ। ਜਿਹੜਾ ਆ ਪਿਆ ਹੋਇਆ ਆ।
ਔਰ ਗੁਰਪਾਲ ਸਿੰਘ ਗਰਚਾ। ਚਲੋ ਖੈਰ, ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਪੂਰੀ ਦਾ ਪੂਰੀ ਵੀਡੀਓ ਦਿਖਾਈਏ। ਤੁਸੀਂ ਦੇਖ ਪਾ ਰਹੇ ਹੋ। ਅਮਨ ਆਪ ਤਾਂ ਕਿਤੇ ਦੀਂਹਦਾ ਨਹੀਂ।
ਭਾਈ ਲਾਡੀ ਸਿੰਘ ਦਾ ਜਥਾ ਸਾਨੂੰ ਸੰਗਤਾਂ ਨੂੰ ਇੱਥੇ ਖੜੇ ਵਾਸਤੇ ਗੁਰੂ ਪਿਆਰਿਓ ਗੁਰਬਾਣੀ ਦਾ ਪਿਆਰ ਸਰਵਣ ਕਰਾਉਣਗੇ। ਬੇਨਤੀ ਹਰਪਾਲ ਸਿੰਘ ਦੇ ਜਥੇ ਨੂੰ ਭਾਈ ਲਾਡੀ ਦੇ ਦਾਦੇ ਦੇ ਸੇਵਾ ਕਰਨ ਦੀ ਗੁਰੂ ਪਿਆਰੋ ਸੁਭਾਅ ਦੀ ਸੇਵਾ ਕਰਨ ਦੀ ਕਿਰਪਾਲਤਾ ਕਰਨ। ਸੰਗਤਾਂ ਨੂੰ ਬੇਨਤੀ ਹੈ ਭਾਈ, ਜਿੱਥੇ ਜਿੱਥੇ ਸੰਗਤਾਂ ਨੂੰ ਸਮਾਂ ਮਿਲਦਾ, ਨਿਮਰਤਾ ਨਾਲ ਬੇਨਤੀ ਹੈ ਕਿ ਬੈਠਣ ਦੀ ਕਿਰਪਾਲਤਾ ਕਰੋ। ਜੇ ਸੁੰਦਰ ਸੋਹਣੇ ਸਾਧ ਸੰਗਤ ਦੇ ਬਹਿ ਗੁਰੂ ਪਿਆਰਿਓ, ਜਿਹੜਾ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕੇ ਗੁਰੂ ਪਿਆਰਿਓ ਕੀਰਤਨ ਸਰਵਣ ਕਰਦਾ, ਉਹਨਾਂ ਦਾ ਗੁਰੂ ਪਿਆਰੋ ਬਹੁਤ ਬਹੁਤ ਧੰਨਵਾਦ। ਜੀ ਆਇਆਂ ਸੰਗਤਾਂ ਦਾ, ਜੋ ਗੁਰੂ ਪਿਆਰਿਓ ਆਪਣੇ ਘਰੇਲੂ ਕੰਮਾਂ ਨੂੰ ਛੱਡਦੇ ਹੋਏ ਨਗਰ ਕੀਰਤਨ ਵਿੱਚ ਪਹੁੰਚ ਕੇ ਸੰਗਤ ਕਰ ਰਹੇ ਨੇ। ਸਾਰੇ ਸੰਗਤਾਂ ਨੂੰ ਬੇਨਤੀ ਹੈ, ਭਾਈ ਸਤਨਾਮ ਸਿੰਘ ਜੀ ਜਥੇ ਨੂੰ ਬੇਨਤੀ ਹੈ ਭਾਈ
ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਇੱਕ ਇੱਕ ਪਲ ਜਿਹੜਾ ਹੈ ਤੁਹਾਨੂੰ ਅਸੀਂ ਦਿਖਾਈਏ।
ਸਾਡੇ ਸਟੇਜ ਵਿੱਚ ਪਹੁੰਚ ਚੁੱਕਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਜਿਹੜਾ ਇਤਿਹਾਸ ਸਰਵਣ ਕਰੋ ਸੰਗਤਾਂ ਨੂੰ ਕਿਰਪਾਲਤਾ ਕਰਨ ਦੀ ਕਰਕੇ ਭਾਈ
ਨੰਬਰ 2 ਬੱਸ ਸਟੈਂਡ। ਔਰ ਫਲ ਫਰੂਟ ਦੀ ਵੀ ਵਰਤਾਇਆ ਜਾ ਰਿਹਾ ਆ। ਤੁਸੀਂ ਦੇਖ ਪਾ ਰਹੇ ਹੋ।
ਅਸੀਂ ਵੀ ਇੱਕ ਲੈ ਲਿਆ ਆ। ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਹਰ ਪਾਸਾ, ਹਰ ਸਥਾਨ ਜਿਹੜਾ ਉਹ ਦਿਖਾਇਆ ਜਾਵੇ। ਸੋ ਇਸ ਪੜਾਅ ਦਾ ਵੀ ਜਿਹੜਾ ਰਿਕਾਰਡਿੰਗ ਹੈਗੀ ਆ, ਜਦ ਤੱਕ ਦੂਜੇ ਪੜਾਅ ਤੇ ਜਾਣਗੇ, ਪਹਿਲਾਂ ਹੀ ਜਿਹੜਾ ਆ ਜੂਸ ਦਾ ਤੁਸੀਂ ਦੇਖ ਸਕਦੇ ਹੋ।
ਓਹੋ ਬਾਬਾ ਜੀ, ਲੈ ਲੈ।
ਭਾਜੀ, ਔਰ ਸਾਡੀ ਕੋਸ਼ਿਸ਼ ਹੈਗੀ ਆ, ਔਰ ਜੂਸ ਤੇ ਦੇਖੋ ਕਿਸ ਤਰ੍ਹਾਂ, ਔਰ ਇਹ ਆਪਣੇ ਕਿਰਪਾਲ ਸਿੰਘ ਹੁਣਾਂ ਵੱਲੋਂ ਜਿਹੜੀ ਹੈਗੀ ਆ ਉਹ ਲਗਾਇਆ ਗਿਆ ਹੈਗਾ ਆ। ਔਰ ਸਾਡੀ ਕਾਫੀ ਰਸ਼ ਆ।
ਹਾਂਜੀ।
ਕਾਫੀ ਰਸ਼ ਚੱਲ ਰਿਹਾ।
ਬਹੁਤ ਰਸ਼, ਹਾਂਜੀ।
ਔਰ ਇੱਧਰ ਵੀ ਚਾਹ ਪਕੌੜਿਆਂ ਦੇ ਜਿਹੜਾ ਲੰਗਰ ਹੈਗਾ, ਉਸ ਦੇ ਉੱਪਰ ਵੀ ਦੇਖੋ ਕਾਫੀ ਭਾਰੀ ਰਸ਼ ਹੈਗਾ। ਸਾਡੀ ਕੋਸ਼ਿਸ਼ ਸੀਗੀ ਕਿ ਅਸੀਂ ਤੁਹਾਨੂੰ ਹਰ ਇੱਕ ਪਹਿਲੂ ਅਸੀਂ ਦਿਖਾਈਏ, ਸੋ ਦਿਖਾਉਣ ਦੀ ਕੋਸ਼ਿਸ਼ ਵੀ ਕੀਤੀ ਹੈਗੀ ਆ। ਇਹ ਪੜਾਅ ਦੀ ਰਿਪੋਰਟ ਤੁਸੀਂ Nawanshahr Doaba YouTube channel ਦੇ ਉੱਪਰ ਬਸ ਥੋੜੇ ਹੀ ਮਿੰਟਾਂ ਬਾਅਦ ਦੇਖ ਸਕਦੇ ਹੋ।
ਔਰ ਜੂਸ ਦਾ ਲੰਗਰ, ਚਾਹ ਪਕੌੜਿਆਂ ਦਾ ਲੰਗਰ ਔਰ ਫਲ ਫਰੂਟ ਦਾ ਲੰਗਰ ਲਗਾਇਆ।
ਬੇੜਾ ਧਰਮ ਵਾਲਾ ਦੀ ਡੁੱਬਦਾ ਤਾਂ ਟੇਕ ਦੇ, ਬੇੜਾ ਧਰਮ ਵਾਲਾ ਦੀ ਡੁੱਬਦਾ ਤਾਂ ਟੇਕ ਦੇ। ਮੋਢਾ ਲਾ ਕੇ ਸਾਹਿਬਾ, ਮੋਢਾ ਲਾ ਕੇ ਸਾਹਿਬਾ ਪਾਰ ਦੇਣ ਵਾਲਾ।
ਅਸੀਂ ਕੋਸ਼ਿਸ਼ ਕੀਤੀ ਆ ਪੂਰੀ ਰਿਪੋਰਟ ਤੁਹਾਨੂੰ ਦਿਖਾ ਸਕੀਏ। ਸੋ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਤੁਹਾਡੇ ਤੱਕ ਤੁਰੰਤ ਹੀ। ਅਸੀਂ ਕੋਸ਼ਿਸ਼ ਕੀਤੀ ਹੈਗੀ ਆ ਕਿ ਤੁਹਾਨੂੰ ਪੂਰੇ ਦਾ ਪੂਰਾ ਜਿਹੜਾ ਵੇਰਵਾ ਹੈਗਾ ਆ ਉਹ ਅਸੀਂ ਦਿਖਾਈਏ।
ਸਿੰਘ ਜੁਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੋ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਔਰ Nawanshahr Doaba YouTube channel ਤੇ ਤੁਸੀਂ ਇੱਕ ਇੱਕ ਪੜਾਅ ਦੀ ਜਿਹੜੀ ਰਿਪੋਰਟ ਹੈਗੀ ਆ ਉਹ ਤੁਸੀਂ ਦੇਖ ਪਾ ਰਹੇ ਹੋ। ਔਰ
ਜੁਗ ਜੁਗ ਅਟਲ ਚਮਨ ਚਮਨ ਦੇ ਮਾਲਕ ਹਾਜ਼ਰਾ ਹਜ਼ੂਰ
ਕਿਉਂਕਿ ਉਹੀ ਪਬਲਿਕ ਹੁੰਦੀ ਆ, ਉਹੀ ਰਾਗੀ ਢਾਡੀ ਹੁੰਦੇ ਆ। ਜੇ 7 6 5 4 ਘੰਟੇ ਲਾਈਵ ਕਰ ਵੀ ਦਈਏ ਤੇ ਉਹ ਫਿਰ ਤੁਹਾਨੂੰ ਪਤਾ ਹੀ ਆ ਕਿ ਇੰਨਾ ਕਿਸੇ ਕੋਲ ਸਮਾਂ ਨਹੀਂ ਹੁੰਦਾ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੈਠ ਕੇ ਭਗਤੀਆਂ ਕਰ ਰਹੇ।
ਅਸੀਂ ਤੁਹਾਨੂੰ ਪੂਰੇ ਦੀ ਪੂਰੀ ਵੇਰਵਾ ਜਿਹੜਾ ਆ ਉਹ ਤੁਹਾਨੂੰ ਦਿਖਾ ਦਿੱਤਾ ਹੈਗਾ ਇਸ ਆਪਣੇ ਚੈਨਲ ਦੇ ਉੱਪਰ।
ਦੀ ਹਾਜ਼ਰੀ ਕਰਾਓ ਪਰਿਵਾਰ
ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ।
ਜਿਨ੍ਹਾਂ ਮਨੁੱਖਾ ਜਨਮ ਦੇ ਕੇ ਦਰਬਾਰ ਦੇ ਢਾਡੀ ਹੋਣ ਦਾ ਮਾਣ ਦਿੱਤਾ ਹੈ, ਛੇਵੇਂ ਪਾਤਸ਼ਾਹ ਜੀ ਦਾ ਤਹਿ ਦਿਲ ਤੋਂ ਧੰਨਵਾਦ, ਜਿਹੜਾ ਤਰਸ ਕਰਕੇ ਸਿੱਖ ਕੌਮ ਦੇ ਸ਼ਰਨਾਂ ਮਤੀ ਇਤਿਹਾਸੀ ਜ਼ਿੰਮੇਵਾਰੀ ਦਾਸਾਂ ਦੀ ਝੋਲੀ ਦੇ ਵਿੱਚ ਪਾਈ ਹੈ। ਉਪਰੰਤ ਸਮੂਹ ਨਗਰ ਦੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਨਗਰ ਕੀਰਤਨ ਦੇ ਰੂਪ ਦੇ ਅੰਦਰ ਸਜ ਕੇ ਬੈਠੇ ਹੋ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਪੰਜਾਂ ਇੱਕ ਅੱਧੀ ਦਾਤ ਮੇਰੀ ਗਰੀਬੜੀ ਦੀ ਝੋਲੀ ਦੇ ਵਿੱਚ ਵੀ ਪਾ ਦਿਓ। ਤੇ ਛੇਵੇਂ ਪਾਤਸ਼ਾਹ ਕਹਿਣ ਲੱਗੇ, ਕਹਿੰਦੇ Nanaki ਜੀ, ਇਹ ਗੁਰੂ ਨਾਨਕ ਦੇ ਦਰ ਤੋਂ ਤੁਹਾਨੂੰ ਇੱਕ ਅੱਧੀ ਦਾਤ ਨਹੀਂ,
ਔਰ Nawanshahr Doaba YouTube channel ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਆ ਕਿ ਤੁਹਾਨੂੰ ਇੱਕ ਇੱਕ ਪਲ ਦੀ ਜਾਣਕਾਰੀ ਇਸ ਦੇ ਉੱਪਰ ਦਿੱਤੀ ਜਾਵੇ, ਪੂਰੀ ਰਿਪੋਰਟ ਦਿਖਾਈ ਜਾਵੇ।
ਤੇ ਕਹਿੰਦੇ ਤਿੰਨੇ ਦਾਤਾਂ ਤੁਸੀਂ ਆਪਣੇ ਕੋਲ ਵੀ ਰੱਖਣੀਆਂ, ਸਮੇਂ ਦੇ ਹਿਸਾਬ ਦੇ ਨਾਲ ਅਗਾਂਹ ਤੋਰ ਦੇਣੀਆਂ।
ਸੋ ਉਹ ਅਸੀਂ ਕੋਸ਼ਿਸ਼ ਕੀਤੀ ਹੈਗੀ ਆ ਔਰ ਟ੍ਰੈਫਿਕ ਨੂੰ ਡਿਵਾਈਡ ਕਰਨ ਦੀ ਵੀ ਜੋ ਹੋਏ ਨੇ, ਟ੍ਰੈਫਿਕ ਜਿਹੜਾ ਉਹ ਡਿਵਾਈਡ ਕੀਤਾ ਜਾ ਰਿਹਾ ਹੈ।
ਪਹਿਲੀ ਦਾਤ ਛੇਵੇਂ ਪਾਤਸ਼ਾਹ ਜੀ ਨੇ ਝੋਲੀ ਦੇ ਵਿੱਚ ਪਾਈ ਹੈ ਇੱਕ ਰੁਮਾਲ ਦੀ। ਕਹਿਣ ਲੱਗੇ ਨਾਨਕੀ ਜੀ, ਇਹ ਜਿਹੜਾ ਰੁਮਾਲ ਸੀ
ਗੁਰਪਾਲ ਸਿੰਘ ਵੱਲੋਂ ਔਰ ਦੂਸਰੇ ਪਾਸੇ ਮੋਹਨ ਸਿੰਘ ਵੱਲੋਂ। ਗੁਰਪਾਲ ਸਿੰਘ ਵੱਲੋਂ ਜੋ ਇਹਨਾਂ ਦੇ ਪਰਿਵਾਰ ਤੋਂ ਜੂਸ ਦਾ ਲੰਗਰ ਲਗਾਇਆ ਜਾਂਦਾ ਹਰ ਸਾਲ, ਔਰ ਦੂਸਰੇ ਸਾਈਡ ਤੇ ਤੁਸੀਂ ਦੇਖ ਪਾ ਰਹੇ ਹੋ ਮੋਹਨ ਸਿੰਘ ਗਰਚਾ, ਇਹਨਾਂ ਵੱਲੋਂ ਚਾਹ ਪਕੌੜਿਆਂ ਦਾ ਲੰਗਰ ਹਰ ਸਾਲ ਲਗਾਇਆ ਜਾਂਦਾ ਆ। ਸੋ
ਬੜੀ ਭਾਵਨਾ ਵਾਲੀ, ਬੜੀ ਭਗਤੀ ਵਾਲੀ ਹੋਣੀ ਹੈ। ਇਹ ਸ਼ਬਦਾਂ ਦੀ ਪੋਥੀ ਮੈਂ ਆਪਣੀ ਨੂੰਹ ਦੀ ਝੋਲੀ
ਸੋ ਤੇ ਗੁਰਪਾਲ ਸਿੰਘ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਆ ਇਹ ਜੂਸ ਦਾ ਲੰਗਰ ਲਗਾਇਆ ਜਾਂਦਾ।
ਨਾਲ ਰੱਖੀ ਹੈ।
ਸੋ ਇਸ ਦੀ ਰਿਪੋਰਟ ਮਗਰ ਹੀ ਅਸੀਂ ਹੁਣ ਚਾੜ੍ਹ ਰਹੇ ਹੈਗੇ ਆ, ਤਾਂ ਜੋ ਤੁਸੀਂ ਦੇਖ ਸਕੋ। ਔਰ ਟ੍ਰੈਫਿਕ ਕਾਫੀ ਹੈਗਾ।
ਮਾਤਾ ਨਾਨਕੀ ਜੀ ਨੇ ਆਪਣੀ ਝੋਲੀ ਦੇ ਵਿੱਚ ਪਵਾਈ।
Nawanshahr Doaba YouTube channel ਤੋਂ ਕੈਦ ਗਰਚਾ ਦੀ ਵਿਸ਼ੇਸ਼ ਰਹੇ ਹੋ, ਸੇਵਾ ਕਰ ਰਹੇ ਨੇ ਔਰ ਜੂਸ ਦਾ ਜੋ ਅਤੁੱਟ ਲੰਗਰ ਹੈਗਾ ਇੱਧਰ ਵਰਤਾਇਆ ਜਾ ਰਿਹਾ ਹੈਗਾ। ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਸੋ ਹਰ ਪੜਾਅ ਦੀ ਰਿਪੋਰਟ ਤੁਹਾਨੂੰ ਦਿਖਾਈ ਜਾਵੇਗੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਲਾਨਾ ਜੋੜ ਮੇਲੇ ਦੀ ਕਵਰੇਜ ਜਿਹੜੀ ਆ ਉਹ
ਚਰਨਾਂ ਤੇ ਭਾਵਨਾ ਦੇ ਨਾਲ ਅੱਜ ਦੇ ਇੱਥੋਂ ਝੋਲੀਆਂ ਭਰ ਕੇ ਤੁਰਿਆ ਜਾਂਦਾ ਇੱਕ ਬੀਬੀ।
ਦਿਖਾਈ ਜਾ ਰਹੀ ਹੈ ਤੁਹਾਨੂੰ।